ਬਾਈ ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਬਹੁਤ ਦਿਨਾਂ ਬਾਅਦ ਬਈ ਆਪਾਂ ਇੱਕ ਨਵੇਂ ਪ੍ਰੋਜੈਕਟ ਤੇ, ਜੁਗਾੜ ਤੇ ਕੰਮ ਕੀਤਾ ਤੇ ਮੈਂ ਕੁਝ ਕੁ ਵੀਡੀਓ ਪਾਈਆਂ ਸੀਗੀਆਂ। ਦੀਵਾਲੀ ਦੇ ਦਿਨਾਂ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਆਪਦੇ ਕੰਮਾਂ ਵਿੱਚ ਬਿਜੀ ਹੋ ਗਿਆ ਸੀਗਾ, ਮਹੀਨਾ ਕੁ ਬਿਜੀ ਰਿਹਾ। ਉਸ ਤੋਂ ਬਾਅਦ ਮੈਂ ਸੋਚਿਆ ਕੁਝ ਨਵਾਂ ਟਰਾਈ ਕਰਦੇ ਆਂ। ਤੀਰ ਕਮਾਨ ਮੇਰੇ ਕੋਲੇ ਬਹੁਤ ਬਣਾਏ ਪਏ ਆ, ਪਹਿਲਾਂ ਤੋਂ ਮੈਂ ਕੰਮ ਕਰ ਰਿਹਾ YouTube ਤੇ ਤੇ ਬਹੁਤ ਜ਼ਿਆਦਾ ਤੀਰ ਕਮਾਨ ਤਿਆਰ ਕੀਤੇ ਪਏ ਆ। ਮੈਂ ਇੱਕ ਦੋ ਵੀਡੀਓ ਪਾਈਆਂ ਤੇ ਉਹਦੇ ਤੇ ਕੁਝ ਜ਼ਿਆਦਾ ਖਾਸ ਵਧੀਆ ਰਿਸਪੌਂਸ ਨਹੀਂ ਮਿਲਿਆ। ਫਿਰ ਮੈਂ ਟੈਨਸ਼ਨ ਜਿਹੀ 'ਚ ਆ ਗਿਆ ਯਾਰ, ਮੈਂ ਕਿਹਾ ਚੱਕਰ ਕੀ ਪੈ ਗਿਆ। ਫਿਰ ਦੇਖਿਆ ਕਿ ਬਈ ਆਪਣੀਆਂ ਜਿਹੜੀਆਂ ਵੀਡੀਓ ਆ ਨਾ ਦੀਵਾਲੀ ਦੇ ਦਿਨਾਂ 'ਚ ਚੱਲੀਆਂ ਤੇ ਮੈਨੂੰ ਲੱਗਦਾ ਆਪਣੇ ਨਾਲ ਜਿਹੜੇ ਚੋਬਰ ਜੁੜੇ ਆ ਜਿਹੜੇ ਚੋਬਰ ਜੁੜੇ ਆ ਬਈ ਉਹ ਆਹ ਬਸ ਦੀਵਾਲੀ ਵਾਲੇ ਪਟਾਕਿਆਂ ਵਾਲੀਆਂ ਜਾਂ ਕੋਈ ਖੜਕੇ ਦੜਕੇ ਵਾਲੀਆਂ ਵੀਡੀਓ ਸ਼ਾਇਦ ਪਸੰਦ ਕਰਨ। ਇਸ ਕਰਕੇ ਬਈ ਆ ਮੈਨੂੰ ਲੱਗਦਾ ਤਿੰਨ ਦਿਨ ਲੱਗ ਗਏ। ਆਹ ਤੁਸੀਂ ਸਕੰਜਾ ਦੇਖ ਰਹੇ ਨਾ, ਤੁਹਾਡੇ ਮੂਹਰੇ ਸਕੰਜਾ ਤਿਆਰ ਕੀਤਾ ਹੋਇਆ, ਇਹਨੂੰ ਬਣਾਉਣ ਤੇ ਬਈ ਤਿੰਨ ਦਿਨ ਲੱਗ ਗਏ। ਇਹ ਇੱਕ ਗਲੇਲ ਦੀ ਤਰ੍ਹਾਂ ਹੀ ਆ, ਪਰ ਥੋੜ੍ਹਾ ਜਿਹਾ ਲੰਮਾ ਜੁਗਾੜ ਤਿਆਰ ਕੀਤਾ। ਆਹ ਬੈਲਟ ਬਣਾਈ ਹੋਈ ਹੈ ਬੈਕ ਸਾਈਡ ਤੇ, ਤੇ ਐਂ ਟਾਈਟ ਕਰਨ ਵਾਸਤੇ ਆਹ ਸਾਰਾ ਸਿਸਟਮ ਜਿਹੜਾ ਤਿਆਰ ਕੀਤਾ, ਇਹਨੂੰ ਜਾਣੀ ਕਿ ਦਿਮਾਗ ਨਾਲ ਸੋਚ ਕੇ ਬਣਾਉਣ ਤੇ ਮੈਨੂੰ ਲੱਗ ਹੀ ਗਏ ਤਿੰਨ ਦਿਨ। ਤੇ ਬਸ ਇਹਨੂੰ ਬਣਾਉਣ ਦੇ ਨਾਲ ਨਾਲ ਮੈਂ ਕੰਮ ਵੀ ਕੀਤਾ, ਇਸ ਕਰਕੇ ਤਿੰਨ ਦਿਨ ਲੱਗੇ, ਨਹੀਂ ਤਾਂ ਇਹ ਇੱਕ ਡੇਢ ਦਿਨ ਦੇ ਵਿੱਚ ਤਿਆਰ ਹੋ ਜਾਣਾ ਸੀਗਾ। ਤੇ ਬਸ ਹੁਣ ਇਹ ਬਿਲਕੁਲ ਰੈਡੀ ਹੋ ਚੁੱਕਿਆ ਤੇ ਹੁਣ ਬਸ ਆਪਾਂ ਇਹਨੂੰ ਚਲਾ ਕੇ ਚੈੱਕ ਕਰਨਾ। ਤੇ ਇਹਦੇ ਵਿੱਚ ਆਪਾਂ ਜਿਹੜਾ ਪਟਾਕਾ ਚਲਾਉਣਾ ਜਾਂ ਕਹ ਲਓ ਬੰਬ ਚਲਾਉਣਾ, ਉਹ ਤੁਹਾਨੂੰ ਦਿਖਾਉਣਾ ਮੈਂ। ਆ ਪਿਆ, ਆ ਤੁਸੀਂ ਚੈੱਕ ਕਰੋ ਬਈ, ਆਹ ਜਿਹੜਾ ਬੋਲਟ ਬੰਬ ਹੈ ਤਿੰਨ ਨੰਬਰ ਹੈ ਤੇ ਉਹਦੇ ਨਾਲ ਆਪਾਂ ਪੰਜ ਨੰਬਰ, ਛੇ ਨੰਬਰ ਜਿੰਨਾ ਵੀ ਆਪਾਂ ਨੂੰ ਮਿਲ ਜੇ, ਆਪਾਂ ਉਹ ਆਪਾਂ ਇਹਦੇ ਨਾਲ ਚਲਾ ਸਕਦੇ ਹਾਂ। ਉਹ ਗਲੇਲ ਗਲੇਲ ਕਹਿ ਲਓ ਜਾਂ ਸਕੰਜਾ ਗਲੇਲ ਕਹਿ ਲਓ, ਕੁਝ ਵੀ ਕਹਿ ਲਓ, ਉਹਦੇ ਨਾਲ ਆਪਾਂ ਇਹੋ ਜਿਹੇ ਬੰਬ ਆਸਮਾਨ ਵਿੱਚ ਫੋੜ ਸਕਦੇ ਹਾਂ। ਬਾਈ ਮੈਂ ਦੀਵਾਲੀ ਵਾਲੇ ਦਿਨਾਂ 'ਚ ਨਾ ਇੱਕ ਗਲੇਲ ਬਣਾਈ ਸੀਗੀ ਹੱਥ ਨਾਲ ਫੜ ਕੇ ਚਲਾਉਣ ਵਾਲੀ। ਬਸ ਉਹਦੇ ਵਿੱਚ ਮੈਂ ਇਸ ਵੀਡੀਓ ਵਿੱਚ ਵੀ ਮੈਂ ਕਹੂੰਗਾ ਕਿ ਇਹ ਜਿਹੜੇ ਜੁਗਾੜ ਮੈਂ ਬਣਾਉਣਾ ਹੈ ਤੁਹਾਡੇ ਐਂਟਰਟੇਨਮੈਂਟ ਲਈ ਬਣਾਉਣਾ ਹੈ। ਤੁਸੀਂ ਦੇਖੋ ਹਨਾ ਕਿਵੇਂ ਜੁਗਾੜ ਕੰਮ ਕਰਦੇ ਆ। ਤੇ ਮੈਂ ਚਾਹੁੰਦਾ ਨਹੀਂ ਕੋਈ ਰਿਸਕ ਲਵੇ, ਜਿਵੇਂ ਮੈਂ ਰਿਸਕ ਲੈਣਾ, ਮੇਰਾ ਕੰਮ ਹੈ ਇਹ, ਵੀਡੀਓ ਵਾਸਤੇ ਮੈਨੂੰ ਇਹ ਜੁਗਾੜ ਲਾਉਣੇ ਪੈਂਦੇ ਆ, ਫੇਰ ਹੀ ਆਪਣਾ ਕੰਮ ਚੱਲਣਾ, ਤੁਹਾਨੂੰ ਪਤਾ ਹਨਾ। ਤੇ ਉਹ ਜਿਹੜੀ ਮੈਂ ਗਲੇਲ ਬਣਾਈ ਸੀ ਨਾ, ਉਹਦੇ ਨਾਲ ਆਪਾਂ ਆਸਮਾਨ ਵਿੱਚ ਜਾਣੀ ਕਿ ਉਹ ਬੁਲਟ ਪਟਾਕੇ ਸੀਗੇ, ਉਹ ਬੁਲਟ ਬੁਲਟ ਕਹਿ ਦਿੰਦੇ ਉਹਨੂੰ, ਬੁਲਟ ਪਟਾਕੇ ਨੂੰ ਅੱਗ ਲਾ ਕੇ ਤੇ ਮੌਕੇ ਤੇ ਉਹਨੂੰ ਛੱਡਣਾ ਹੁੰਦਾ ਟ੍ਰਿਗਰ ਨੂੰ। ਜਿਹੜਾ ਉਹ ਪਟਾਕਾ ਜਾਂ ਕਹ ਲਓ ਬੰਬ ਆ, ਉਹ ਜਦੋਂ ਤਾਂਹ ਫੁੱਟਦਾ ਨਾ ਆਸਮਾਨ ਵਿੱਚ ਆਤਿਸ਼ਬਾਜ਼ੀ ਵਾਂਗੂ ਬਹੁਤ ਘੈਂਟ ਲੱਗਦਾ ਉਹ। ਯਾਨੀ ਕਿ ਦੇਸੀ ਤਰੀਕੇ ਨਾਲ ਜਦੋਂ ਆਪਾਂ ਕੰਮ ਕਰਦੇ ਨਾ, ਉਹ ਘੈਂਟ ਹੀ ਲੱਗਦਾ ਹੁੰਦਾ। ਇਸ ਕਰਕੇ ਬਾਈ ਮੈਂ ਸੋਚਿਆ ਕਿ ਆਪਾਂ ਹੁਣ ਇਸ ਜੁਗਾੜ ਤੇ ਕੰਮ ਕਰਦੇ ਹਾਂ ਜਿਹੜਾ ਤਿਆਰ ਤੁਹਾਡੇ ਸਾਹਮਣੇ ਆ। ਤੇ ਇਹਦੇ ਵਿੱਚ ਆ ਵੱਡੇ ਬੰਬ ਚੱਲਣਗੇ, ਇਹਨਾਂ ਦੀ ਆਵਾਜ਼ ਬਹੁਤ ਜ਼ਿਆਦਾ ਹੁੰਦੀ ਹੈ। ਇਹ ਜਿਹੜਾ ਮੇਰੇ ਕੋਲੇ ਬਾਹੂਬਲੀ ਤਿੰਨ ਨੰਬਰ ਫੜਿਆ ਹੋਇਆ ਨਾ, ਇਹਨੂੰ ਮੈਂ ਰੀਅਲ ਜਿਸ ਨੂੰ ਕਹਾਂਗੇ, ਜਿਹੜੀ ਫੋਨ ਦੇ ਵਿੱਚ ਆਵਾਜ਼ ਆਉਣੀ ਆ ਉਹ ਸੀਮਤ ਰਹਿ ਜਾਂਦੀ ਆ। ਫੋਨ ਜਿਹੜਾ ਕੈਪਚਰ ਕਰਦਾ ਨਾ ਆਵਾਜ਼ ਨੂੰ, ਸੀਮਤ ਰਹਿ ਜਾਂਦੀ ਹੈ। ਜਿਹੜੀ ਆਪਾਂ ਆਮ ਪਟਾਕੇ ਫੋੜਦੇ ਆ, ਆਪਾਂ ਨੂੰ ਪਤਾ ਹੁੰਦਾ ਕਿ ਕਿੰਨੀ ਆਵਾਜ਼ ਹੁੰਦੀ ਹੈ ਨਾ। ਤੇ ਤੁਸੀਂ ਬਸ ਅੰਦਾਜ਼ਾ ਲਾ ਲਓ ਕਿ ਇਸ ਬੰਬ ਦੀ ਕਿੰਨੀ ਜ਼ਿਆਦਾ ਆਵਾਜ਼ ਹੋਊਗੀ। ਤੇ ਬਸ ਹੁਣ ਰੈਡੀ ਹੈ ਕੰਮ। ਯਾਰ ਦੋਸਤ ਆ ਉਹ ਸਕੂਲੇ ਗਏ ਹੋਏ ਆ, ਸਕੂਲੋਂ ਜਦੋਂ ਆ ਜਾਣਗੇ ਦੇਖਾਂਗੇ, ਦਿਨ ਖੜੇ ਵੀ ਦੋ ਚਾਰ ਪਟਾਕੇ ਪਾ ਕੇ ਦੇਖ ਲਾਂਗੇ। ਚੱਲਾਂਗੇ ਗੱਡੀ ਤੇ ਖੇਤਾਂ 'ਚ ਚੱਲਾਂਗੇ, ਪਿੰਡ 'ਚ ਤਾਂ ਆਪਾਂ ਇਹ ਕੰਮ ਕਰ ਨਹੀਂ ਸਕਦੇ ਹੁਣ।
ਸ਼ਾਂਤੀ ਬਣੀ ਹੋਈ ਹੈ, ਜੇ ਕੋਈ ਪਟਾਕਾ ਫੋੜ ਤਾਂ ਸਾਰੇ ਗਾਲਾਂ ਹੀ ਕੱਢਣਗੇ। ਤੇ ਇਸ ਕਰਕੇ ਆਪਾਂ ਹੁਣ ਖੇਤਾਂ 'ਚ ਚੱਲਾਂਗੇ ਤੇ ਖੇਤਾਂ 'ਚ ਚੱਲ ਕੇ ਹੁਣ ਵੀ ਚਲਾਵਾਂਗੇ, ਜਾਣੀ ਕਿ ਤਿੰਨ ਚਾਰ ਵਜੇ ਆ ਜਾਣਗੇ, ਤਿੰਨ ਚਾਰ ਵਜੇ ਚਲਾ ਲਾਂਗੇ। ਤੇ ਜੇ ਵਧੀਆ ਲੱਗਿਆ ਕੰਮ ਫਿਰ ਆਪਾਂ ਰਾਤ ਨੂੰ ਵੀ ਚਲਾਵਾਂਗੇ, ਹਨਾ। ਤੇ ਬਸ ਵੇਟ ਕਰਦੇ ਆ ਆਪਣੇ ਯਾਰਾਂ ਦੋਸਤਾਂ ਦੀ। ਮੇਰਾ ਕੰਮ ਬਿਲਕੁਲ ਓਕੇ ਕੀਤਾ ਹੋਇਆ। ਬਸ ਆਹ ਇੱਥੇ ਲੀਵਰ ਬਣਿਆ ਹੋਇਆ ਇਹਨੂੰ ਚੱਕਣ ਵਾਸਤੇ ਇਸ ਤਰੀਕੇ ਨਾਲ, ਜਦੋਂ ਉਧਰ ਬੈਲਟ ਲੱਗੀ ਹੋਊਗੀ ਲੀਵਰ ਘੁਮਾਵਾਂਗੇ। ਇਹ ਸਾਰਾ ਕੁਝ ਤੁਹਾਨੂੰ ਅੱਗੇ ਦੱਸੂਗਾ ਜਦੋਂ ਆਪਾਂ ਇਹਨੂੰ ਚਲਾਉਣਾ ਹੋਇਆ ਨਾ, ਉਦੋਂ ਤੁਹਾਨੂੰ ਦਿਖਾਊਂਗਾ। ਇਸ ਵਕਤ ਕੋਈ ਫਾਇਦਾ ਨਹੀਂਗਾ, ਬਹੁਤ ਦੂਰੀ ਬਣ ਜਾਣੀ ਆਪਣੀ। ਚਲੋ ਬਈ, ਇਸ ਵਕਤ ਆਪਣੇ ਸਾਰੇ ਬੰਦੇ ਰੈਡੀ ਹੋ ਚੁੱਕੇ ਆ ਇਹਨੂੰ ਚਲਾਉਣ ਵਾਸਤੇ ਨਾ। ਸਭ ਤੋਂ ਪਹਿਲਾਂ ਆਪਾਂ ਬੰਬ ਚੱਕਦੇ ਆ ਤੇ ਇਹਨੂੰ ਫਿੱਟ ਕਰਦੇ ਆ ਇੱਥੇ, ਤੇ ਥੋੜਾ ਜਿਹਾ ਖਿੱਚ ਕੇ ਆਪਾਂ ਇਹਦੇ ਫਸਾ ਦੇਣਾ ਐ ਕਰਕੇ। ਲਓ ਜੀ, ਹੁਣ ਇਹਨੂੰ ਕਸਣ ਵਾਸਤੇ ਆਪਾਂ ਬਿਲਕੁਲ ਰੈਡੀ ਆ। ਕਸ ਹੁਣ ਇਹਨੂੰ ਕਸਣਾ ਸ਼ੁਰੂ ਕਰ ਦੇ।
ਤੂੰ ਫੜ ਕੇ ਰੱਖ।
ਬਾਬਾ ਫੜਿਆ ਵਾ, ਚੱਕ ਦੇ ਕਰਾਂ ਦੀ। ਠੀਕ ਹੈ, ਕਸੀਆ ਕਸੀਆ, ਚੱਲ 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 ਚੱਲ। ਦੋਨੇ ਥਾਂ ਹੋਇਆ, ਕੋਈ ਨਹੀਂ, ਦੋਨੇ ਥਾਂ ਬਹਿ ਕੇ ਬਹਿ ਕੇ ਕਰ ਲੈ, ਬਹਿ ਕੇ ਬਹਿ ਕੇ ਬਹਿ ਕੇ ਆਏ। ਹਾਂ, ਐਂ ਗੇੜੀ ਆ, ਚੱਲ ਚੱਲ ਚੱਲ। ਜਿਵੇਂ ਬਾਈ ਤੁਹਾਨੂੰ ਮੈਂ ਪਹਿਲਾਂ ਦੱਸਿਆ ਨਾ, ਇਹਦੀ ਖਿੱਚ ਬਹੁਤ ਜ਼ਿਆਦਾ ਹੈ ਯਾਰ, ਤੇ ਰਵਣਾ ਥੋੜੀਆਂ ਜਿਹੀਆਂ ਨਾ ਛੋਟੀਆਂ ਕਰਨ ਕਰਕੇ ਜਿਹੜੀ ਇਹ ਲੰਬਾਈ ਹੈ ਥੋੜੀ ਘਟ ਗਈ। ਹਾਂ ਹਾਂ, ਖਿੱਚ ਖਿੱਚ ਖਿੱਚ, ਪਹਿਲਾ ਸਰਾਖ ਆ ਗਿਆ। ਬਸ ਰੋਕ ਲੈ ਇੱਥੇ, ਛੱਡ ਦਿਓ। ਉਹ ਤਾਂ ਵੈਸੇ ਤਾਂ ਯਾਰ ਇਹਦਾ ਲੋਕ ਤਾਂ ਜਾ ਕੇ ਵੈਸੇ ਹੀ ਅੜ ਜਾਂਦਾ। ਜਿਹੜੀ ਮੇਖ ਆ ਉਹ ਆਪਾਂ ਤਾਂ ਲਾਈ ਹੈ ਕਿ ਜਿਹੜੀ ਗਲੇਲ ਦੀ ਤੜ ਆ ਉਹ ਬੈਕ ਹੀ ਨਾ ਮੁੜਿਆ ਵੇ, ਕਿਸੇ ਨੂੰ ਖਤਰਾ ਨਾ ਰਵੇ, ਉਹ ਚੀਜ਼ ਦਾ ਧਿਆਨ ਰੱਖਿਆ। ਤੇ ਬਸ ਹੁਣ ਤੁਸੀਂ ਬਈ ਫੋਕਸ ਕਰਨਾ ਤੇ ਹੁਣ ਸਿੱਧਾ ਮੈਂ ਬੰਬ ਨੂੰ ਅੱਗ ਲਾਉਂਗਾ ਤੇ ਆਹ ਰੱਸੀ ਨੂੰ ਮੈਂ ਖਿੱਚੂੰਗਾ, ਇਹ ਟ੍ਰਿਗਰ ਖਿੱਚੂਗੀ। ਥੋੜਾ ਦੂਰ ਹੋ ਕੇ ਆਪਾਂ ਖਿੱਚ ਸਕਦੇ ਹਾਂ, ਇਹ ਚੀਜ਼ ਦਾ ਧਿਆਨ ਰੱਖਿਆ। ਤੇ ਲਓ ਬਈ, ਹੁਣ ਤੁਸੀਂ ਚੈੱਕ ਕਰਿਓ। ਹਾਂ ਬਈ, ਆਲਰੇਡੀ ਠੀਕ ਹੈ। ਜਦੋਂ ਬੰਬ ਜਾਊਗਾ ਤਾਂ ਤੇ ਤੁਸੀਂ ਫੋਨ ਨਾਲ ਦੀ ਨਾਲ ਤਾਂ ਕਰ ਲੈਣਾ, ਠੀਕ ਹੈ। ਜੇ ਲੱਗੇ ਨਹੀਂ ਤਾਂ ਦੂਰ ਹੋ ਜਾਓ, ਦੂਰ ਹੋਣ ਨਾਲ ਨਾ ਜਿਹੜਾ ਵਿਊ ਆ ਉਹ ਵਧੀਆ ਆਊਗਾ, ਠੀਕ ਹੈ। ਤੂੰ ਵੀ ਭੱਜ ਕੇ ਦੂਰ ਹੋ ਜਾਈਂ, ਠੀਕ ਹੈ। ਹੁਣ ਕਹਿੰਦਾ ਨੇੜੇ ਆ ਜਾ ਤੂੰ। ਬਈ ਹੁਣ ਆਪਾਂ ਬੰਬ ਚਲਾਉਣ ਲਈ ਰੈਡੀ ਹਾਂ, ਚੈੱਕ ਕਰਿਓ। ਦੂਰ ਹੋ ਜਾਓ ਹੁਣ ਕਰਾਂ ਜੀ, ਚੈੱਕ ਕਰਿਓ ਬਾਬਿਓ। ਚਲ ਕਰਾਂ ਦੀ ਭੈਣ ਚ ਦਾ ਬੰਬ ਦਾ ਪਚਿੰਗੜ ਕੱਢਤਾ ਏ। ਹਾਂ ਬਈ, ਲਓ ਬਈ ਦੁਬਾਰਾ ਫਿਰ ਚੈੱਕ ਕਰੋ। ਬਾਈ ਬਹੁਤ ਘੈਂਟ ਜੁਗਾੜ ਬਣਿਆ। ਬਸ ਇੱਕ ਚੀਜ਼ ਦੀ ਕਮੀ ਹੈ, ਉਹ ਹੈਗੀ ਆ ਰਾਤ। ਰਾਤ ਨੂੰ ਇਹ ਜਿਹੜਾ ਵੀ ਨਜ਼ਾਰਾ ਬਹੁਤ ਘੈਂਟ ਲੱਗੂਗਾ ਨਾ, ਤੇ ਰਾਤ ਦੀ ਵੇਟ ਕਰ ਲੈਂਦੇ ਆ। ਚਲੋ ਬਈ, ਇਸ ਵਕਤ ਹੋ ਚੁੱਕੀ ਹੈ ਰਾਤ। ਜਿਵੇਂ ਤੁਹਾਨੂੰ ਮੈਂ ਦਿਨੇ ਕਿਹਾ ਸੀਗਾ ਕਿ ਵੀ ਆਪਾਂ ਇਹਨੂੰ ਰਾਤ ਨੂੰ ਵੀ ਚਲਾਵਾਂਗੇ, ਦੇਖਾਂਗੇ ਉੱਪਰ ਜਦੋਂ ਬੰਬ ਫੁੱਟੂਗਾ ਕਿਹੋ ਜਿਹਾ ਨਜ਼ਾਰਾ ਬਣਦਾ ਹਨਾ। ਤੇ ਇਸ ਵਕਤ ਬਈ ਆਪਣੀ ਮਸ਼ੀਨ ਆ ਜਿਹੜੀ ਆਹ ਗਲੇਲ ਆਪਾਂ ਤਿਆਰ ਕੀਤੀ, ਇਹਦੇ ਤੇ ਥੋੜਾ ਮੈਂ ਤੇਲ ਲਾ ਲਿਆ, ਥੋੜਾ ਹੋਰ ਸਮੂਥ ਕਰ ਲਿਆ ਯਾਰ। ਜਦੋਂ ਪਹਿਲਾਂ ਚਲਾਇਆ ਨਾ ਥੋੜਾ ਮੈਨੂੰ ਲੱਗਿਆ ਕਿ ਟਾਇਟ ਕੰਮ ਕਰ ਰਹੀ ਹੈ ਹਨਾ। ਤੇ ਚਲੋ ਹੁਣ ਛੇਤੀ ਛੇਤੀ ਇਹਨੂੰ ਆਪਾਂ ਲੋਡ ਕਰਦੇ ਹਾਂ, ਟ੍ਰਿਗਰ ਲਾਉਣੇ ਆ ਤੇ ਉੱਪਰ ਤੱਕ ਖਿੱਚ ਕੇ ਇਹਨੂੰ ਹਨਾ, ਜਾਣੀ ਕਿ ਪੂਰੀ ਤੜ ਬਣਾ ਕੇ ਤੇ ਉਸ ਤੋਂ ਬਾਅਦ ਬੰਬ ਛੱਡ ਕੇ ਦਿੰਦੇ ਆ, ਕਿਹੋ ਜਿਹਾ ਨਜ਼ਾਰਾ ਬਣਦਾ ਤਾਂ ਚੱਲ ਕੇ।
ਚਲੋ ਬਾਈ, ਇੱਕ ਵਾਰ ਫਿਰ ਚਲਾਉਣੇ ਆ। ਚਲੋ ਠੀਕ ਆ ਬਾਈ, ਹੁਣ ਵੀਡੀਓ ਐਂਡ ਕਰਨ ਦਾ ਟਾਈਮ ਹੋ ਚੁੱਕਿਆ। ਆਪਣਾ ਜਿਹੜਾ ਇਹ ਜੁਗਾੜ ਹੈ ਹਨਾ, ਇਹ ਸਕਸੈਸ ਹੋ ਚੁੱਕਿਆ। ਇਹਦੇ ਨਾਲ ਆਪਾਂ ਦੀਵਾਲੀ ਵਾਲੇ ਪਟਾਕੇ ਤਾਂ ਫੋੜ ਕੇ ਦੇਖ ਲਿਆ ਨਾ, ਉਹ ਤਾਂ ਕੰਮ ਓਕੇ ਹੋ ਗਿਆ। ਬਾਕੀ ਇਹਦੇ ਨਾਲ ਬਈ ਆਪਾਂ ਡਲੇ ਵੀ ਚਲਾ ਸਕਦੇ ਹਾਂ, ਜੇ ਆਪਾਂ ਦੂਰ ਤੱਕ ਚਲਾਉਣੇ ਹੋਣ ਹਨਾ, ਉਹ ਵੀ ਆਪਾਂ ਕੰਮ ਇਹਦੇ ਨਾਲ ਕਰ ਸਕਦੇ ਹਾਂ। ਬਸ ਇਹਦੇ ਨਾਲ ਆਪਾਂ ਨਿਸ਼ਾਨੇ ਨਹੀਂ ਲਾ ਸਕਦੇ। ਬਸ ਨਿਸ਼ਾਨੇ ਲਾਉਣਾ ਤੇ ਆਪਾਂ ਨੂੰ ਹੱਥ 'ਚ ਫੜ ਕੇ, ਜਿਵੇਂ ਕਹ ਲਓ ਕਿ ਗਲੇਲ ਵਾਲੀ ਬੰਦੂਕ ਆ, ਉਹ ਤਿਆਰ ਕਰਨੀ ਪਊਗੀ, ਉਹਦੇ ਨਾਲ ਹੀ ਨਿਸ਼ਾਨੇ ਲੱਗਦੇ ਆ। ਅੱਗੇ ਵੀਡੀਓ ਇੱਕ ਅੱਧੀ ਤਿਆਰ ਸ਼ਾਇਦ ਮੇਰੀ ਕੀਤੀ ਹੋਈ ਹੈ, ਨਹੀਂ ਤਾਂ ਆਪਾਂ ਹੁਣ ਹੋਰ ਅੱਗੇ ਇਹੋ ਜਿਹੇ ਜੁਗਾੜ ਤਿਆਰ ਕਰਾਂਗੇ। ਚਲੋ ਠੀਕ ਆ ਬਈ, ਹੁਣ ਮੈਂ ਤੁਹਾਡੇ ਤੋਂ ਅਲਵਿਦਾ ਲੈਣਾ। ਹੁਣ ਮੈਂ ਤੁਹਾਨੂੰ ਮਿਲੂੰਗਾ ਨਵੇਂ ਜੁਗਾੜ ਨਾਲ ਨਵੀਂ ਵੀਡੀਓ ਦੇ ਵਿੱਚ। ਤਬ ਤੱਕ ਲਈ ਬਾਏ ਬਾਏ।